ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੱਗਿਆਣੇ ਚੋਂ। ਬੱਗਿਆਣਾ ਦੋਸਤੋ ਜ਼ਿਲ੍ਹਾ ਜਿਹੜਾ ਫਰੀਦਕੋਟ ਪੈ ਜਾਂਦਾ, ਤਹਿਸੀਲ ਦੀ ਗੱਲ ਕਰੀਏ ਤਾਂ ਕੋਟਕਪੂਰਾ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਇੱਕ ਅੱਸਰ ਝੋਟੀ ਲੈ ਕੇ ਆਏ ਹਾਂ। ਬਾਕੀ ਡਿਟੇਲ ਆਪਾਂ ਬਾਈ ਜੀ ਤੋਂ ਲਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਪਹਿਲਾਂ ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਬਾਈ ਜੀ, ਮੇਰਾ ਨਾਮ ਰਣਜੀਤ ਸਿੰਘ, ਪਿੰਡ ਬੱਗਿਆਣਾ, ਜ਼ਿਲ੍ਹਾ ਆਪਾਂ ਨੂੰ ਫਰੀਦਕੋਟ ਪੈ ਜਾਂਦਾ, ਪੰਜ ਗਰਾਈ ਆ ਨੇੜੇ ਪੈ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਇਹ ਅ, ਕਿੰਨੇ ਚਿਰ ਦੀ ਹੋ ਗਈ ਝੋਟੀ ਆਪਣੀ?
ਇਹ ਬਾਈ ਮੈਨੂੰ ਸ਼ੱਕ ਆ ਵੀ ਪੌਣੇ ਕਿਤੇ ਤਿੰਨ ਸਾਲਾਂ ਦੀ ਹੋਊਗੀ ਇਹ।
ਠੀਕ ਹੈ ਜੀ, ਪੌਣੇ ਕੁ ਤਿੰਨ ਸਾਲ ਦੀ। ਤੇ ਇਹਦੇ ਟੀਕਾ ਟੂਕਾ ਸੀਮਨ ਭਰਾਇਆ ਸੀ?
ਹਾਂਜੀ। ਅੱਗੇ ਅੱਗੇ ਭਰਾਇਆ ਬਾਈ ਇੱਕ ਸੀਮਨ ਇੱਕ ਵਾਰੀ, ਸਾਹਨ ਤੋਂ ਨਹੀਂ ਬਣਵਾਈ ਗਈ ਤੇ ਇਹ ਟੀਕਾ ਭਰਾਇਆ ਸੀਗਾ, ਉਦੋਂ ਰਹੀ ਨਹੀਂ।
ਠੀਕ ਹੈ ਜੀ। ਅੱਛਾ ਜੀ।
ਇੱਕ ਮੇਰੇ ਕੋਲ ਟਾਈਮ ਨਹੀਂ ਲੱਗਦਾ ਬਾਈ, ਪਸ਼ੂ ਜ਼ਿਆਦੇ ਆ, ਸਾਂਭ ਸੰਭਾਲ ਹੈ ਨਹੀਂ ਗੀ, ਤਾਂ ਕਰਕੇ ਆਪਾਂ ਤਾਂ ਦੇਣ ਲੱਗੇ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਦੋਸਤੋ, ਬਾਈ ਜੀ ਉਹਨਾਂ ਦਾ ਕੋਈ ਵਪਾਰ ਲੈਣ ਦਾ ਕੰਮ ਨਹੀਂਗਾ, ਘਰੇਲੂ ਪਰਿਵਾਰ ਆ, ਪਸ਼ੂ ਰੱਖੇ ਹੋਏ ਆ, ਚਾਰ ਪੰਜ ਪਸ਼ੂ ਹੈਗੇ ਆ। ਇੱਕ ਬਾਈ ਜੀ ਐਂ ਵੀ ਡਿਊਟੀ ਕਰਦੇ ਆ, ਇਹ ਸਕੂਲ 'ਚ ਲੱਗੇ ਹੋਏ ਆ, ਇਸ ਕਾਰਨ ਯਾਨੀ ਸਾਂਭ ਸੰਭਾਲ ਨਹੀਂ ਹੁੰਦੀ। ਦੋਸਤੋ, ਚੰਗੀ ਆ, ਪੌਣੇ ਇੱਕ ਤਿੰਨ ਸਾਲ ਬਾਈ ਹੁਣੀ ਦੱਸਦੇ ਵੀ ਉਮਰ ਆ। ਬਾਕੀ ਫੁੱਲ ਕੱਦ ਕਾਠ ਆ, ਸਿੰਗ ਵੀ ਵੇਖ ਸਕਦੇ ਦੋਸਤੋ, ਕੁੰਡਾ ਸਿੰਗ ਆ ਜਮਾਂ। ਬਾਕੀ ਨੇੜੇ ਤੋਂ ਵਿਖਾਵਾਂਗੇ ਆਪਾਂ ਤੁਹਾਨੂੰ।
ਹੈਲੋ।
ਦੋਸਤੋ, ਰੇਟ ਵੀ ਇਹਦਾ ਵੀਡੀਓ ਦੇ ਵਿੱਚ ਹੀ ਹੋਊਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਆ।
ਉਹ ਇੱਕ ਮਿੰਟ ਬਾਈ, ਮੈਂ ਤੈਨੂੰ ਬਾਅਦ ਚ ਗੱਲ ਕਰਦਾ।
ਨੰਬਰ ਵੀ ਬਾਈ ਦਾ ਲਗਾਤਾਰ ਸਕਰੀਨ ਦੇ ਉੱਤੇ ਚੱਲ ਰਿਹਾ। ਬਾਈ, ਇਹਦਾ ਰੇਟ ਫਿਰ ਕੀ ਕਰਨਾ ਜੀ?
ਪੰਜਾਹ ਹਜ਼ਾਰ ਬਾਈ, ਮਾਨ ਤਾਨ ਕਰ ਦਿਆਂਗੇ।
ਠੀਕ ਹੈ ਜੀ। ਦੋਸਤੋ, ਬਾਈ ਉਹਨਾਂ ਨੇ ਪੰਜਾਹ ਹਜ਼ਾਰ ਰੁਪਈਆ ਰੇਟ ਕੀਤਾ ਇਹਦਾ, ਬਾਕੀ ਮਾਣ ਤਾਣ ਹੋ ਜਾਊਗਾ ਮੌਕੇ ਤੇ। ਜਿਹੜਾ ਇਹਦਾ ਰੇਟ ਆ ਇਹ ਫਿਕਸ ਨਹੀਂਗਾ, ਜੇ ਕੋਈ ਵੀਰ ਫੋਨ ਲਾਊਗਾ ਤਾਂ ਸੌਦਾ ਰਲ ਜਾਂਦਾ ਹੁੰਦਾ। ਬਾਕੀ ਵੀਡੀਓ ਵੇਖਣ ਲਈ ਧੰਨਵਾਦ ਆ, ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਨਾਲ।